ਸਤਿ ਸ਼੍ਰੀ ਅਕਾਲ ਜੀ, Canada News Bulletin ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਸਿਮਰਨਜੀਤ ਕੌਰ ਗਿੱਲ। ਖਬਰਾਂ ਤੋਂ ਪਹਿਲਾਂ ਨਜ਼ਰ ਮਾਰ ਲੈਂਦੇ ਹਾਂ ਮੁੱਖ ਹੈਡਲਾਈਨਸ ਤੇ। Ontario ਦੇ ਕਨਵੀਨੀਅੰਸ ਸਟੋਰਾਂ ਤੇ ਸ਼ਰਾਬ ਦੀ ਵਿਕਰੀ ਹੋਈ ਸ਼ੁਰੂ, ਸਵੇਰੇ ਸੱਤ ਵਜੇ ਤੋਂ ਲੈ ਕੇ ਰਾਤ ਗਿਆਰਾਂ ਵਜੇ ਤੱਕ ਵਿਕੇਗੀ ਅਲਕੋਹਲ। ਕਿਊਬਿਕ ਦੇ ਕੈਬਨਿਟ ਮੰਤਰੀ ਪੀਅਰ ਫਿਟਜ਼ਗਿਬਨ ਨੇ ਦਿੱਤਾ ਅਸਤੀਫਾ, ਪ੍ਰੀਮੀਅਰ ਫ੍ਰੈਂਕੁਆ ਲਿਗੋਲਟ ਕਰਨਗੇ ਨਵੇਂ ਮੰਤਰੀਆਂ ਦਾ ਐਲਾਨ। ਲਿਬਰਲ ਸਰਕਾਰ ਨਾਲ ਤੋੜ ਵਿਛੋੜੇ ਤੋਂ ਬਾਅਦ ਪਹਿਲੀ ਵਾਰ ਮੀਡੀਆ ਦੇ ਰੂਬਰੂ ਹੋਏ Jagmeet Singh, ਬੇਭਰੋਸਗੀ ਦੇ ਵੋਟ ਬਾਰੇ ਨਹੀਂ ਦਿੱਤਾ ਕੋਈ ਸਪਸ਼ਟੀਕਰਨ। ਪ੍ਰਵਾਸੀਆਂ ਨੂੰ ਕੈਨੇਡਾ ਦੇ ਰੂਰਲ ਇਲਾਕਿਆਂ 'ਚ ਆਕਰਸ਼ਿਤ ਕਰਨ ਵਾਲਾ ਪਾਇਲਟ ਪ੍ਰੋਗਰਾਮ ਖਤਮ, ਇਕੱਤੀ ਅਗਸਤ ਨੂੰ ਪ੍ਰੋਗਰਾਮ ਦੀ ਮਿਆਦ ਕੀਤੀ ਹੈ ਖਤਮ। ਹੁਣ ਖਬਰਾਂ ਵਿਸਥਾਰ ਦੇ ਨਾਲ। Ontario ਦੇ ਕਨਵੀਨੀਅੰਸ ਸਟੋਰਾਂ ਦੇ ਵਿੱਚ ਬੀਤੇ ਦਿਨ ਤੋਂ ਸ਼ਰਾਬ ਦੀ ਵਿਕਰੀ ਸ਼ੁਰੂ ਹੋ ਚੁੱਕੀ ਹੈ। ਸਰਕਾਰ ਨੇ ਐਲਾਨ ਕੀਤਾ ਸੀ ਕਿ ਪੰਜ ਸਤੰਬਰ ਤੋਂ ਕਨਵੀਨੀਅੰਸ ਸਟੋਰ ਯਾਨੀ ਕਿ ਕਾਰਨਰ ਸਟੋਰਾਂ ਦੇ ਉੱਤੇ ਸ਼ਰਾਬ ਦੀ ਵਿਕਰੀ ਸ਼ੁਰੂ ਹੋ ਜਾਵੇਗੀ, ਪਰ ਸਾਰੀ ਰਾਤ ਖੁੱਲਣ ਵਾਲੇ ਸਟੋਰਾਂ ਦੇ ਉੱਤੇ ਵੀ ਸਮਾਂ ਸੀਮਾ ਲਗਾਈ ਗਈ ਹੈ। ਸਾਰੀ ਰਾਤ ਖੁੱਲਣ ਵਾਲੇ ਸਟੋਰਾਂ ਤੇ ਸਵੇਰੇ ਸੱਤ ਵਜੇ ਤੋਂ ਰਾਤ ਗਿਆਰਾਂ ਵਜੇ ਤੱਕ ਹੀ ਸ਼ਰਾਬ ਦੀ ਵਿਕਰੀ ਹੋ ਸਕੇਗੀ। ਸ਼ਰਾਬ ਦੇ ਸ਼ੌਕੀਨ ਲੋਕਾਂ ਲਈ ਵੀਰਵਾਰ ਤੋਂ Ontario ਦੇ ਵਿੱਚ ਇੱਕ ਨਵਾਂ ਦੌਰ ਸ਼ੁਰੂ ਹੋ ਗਿਆ ਹੈ। ਵੀਰਵਾਰ ਤੋਂ ਸੂਬੇ ਦੇ ਹਜ਼ਾਰਾਂ ਕਨਵੀਨੀਅੰਸ ਸਟੋਰ ਯਾਨੀ ਕਿ ਕਾਰਨਰ ਸਟੋਰ ਕੁਝ ਕਿਸਮ ਦੀਆਂ ਸ਼ਰਾਬਾਂ ਵੇਚਣ ਦੇ ਯੋਗ ਹੋ ਗਏ ਨੇ। ਕਾਰਨਰ ਸਟੋਰਾਂ ਤੇ ਬੀਅਰ, ਵਾਈਨ ਅਤੇ ਰੈਡੀਮੇਡ ਕਾਕਟੇਲ ਦੀ ਉਪਲਬਧਤਾ ਸ਼ੁਰੂਆਤੀ ਅੰਦਾਜ਼ੇ ਨਾਲੋਂ ਤੇਜ਼ੀ ਨਾਲ ਹੋ ਰਹੀ ਹੈ। ਪ੍ਰੀਮੀਅਰ ਡਗ ਫੋਰਡ ਦੀ ਸਰਕਾਰ ਨੇ ਸਭ ਤੋਂ ਪਹਿਲਾਂ ਪਿਛਲੇ ਦਸੰਬਰ ਵਿੱਚ ਅਲਕੋਹਲ ਮਾਰਕੀਟ ਦਾ ਆਧੁਨਿਕੀਕਰਨ ਕਰਨ ਲਈ ਆਪਣੀ ਰਣਨੀਤੀ ਜਾਰੀ ਕੀਤੀ ਸੀ, ਪਰ ਇਹ ਦੋ ਹਜ਼ਾਰ ਛੱਬੀ ਤੱਕ ਲਾਗੂ ਨਹੀਂ ਸੀ ਹੋਣੀ। ਪਰ ਮਈ ਵਿੱਚ ਇਹ ਸਮਾਂ ਰੇਖਾ ਇੱਕ ਸਾਲ ਛੇਤੀ ਕਰ ਦਿੱਤੀ ਗਈ। Ontario ਕਨਵੀਨੀਅੰਸ ਸਟੋਰ ਐਸੋਸੀਏਸ਼ਨ ਦੇ ਚੇਅਰ ਟੈਰੀ ਯੈਲਡੋ ਨੇ ਸਰਕਾਰ ਦੇ ਇਸ ਫੈਸਲੇ ਦਾ ਸਵਾਗਤ ਕੀਤਾ ਹੈ। ਉਹਨਾਂ ਕਿਹਾ ਕਿ ਲੋਕ ਬਹੁਤ ਉਤਸ਼ਾਹਿਤ ਨੇ, ਉਹ ਇਸ ਨੂੰ ਉਦਯੋਗ ਵਿੱਚ ਇੱਕ ਨਵੇਂ ਅਧਿਆਇ ਵਜੋਂ ਵੇਖ ਰਹੇ ਨੇ। ਸਮਾਂ ਰੇਖਾ ਵਿੱਚ ਤੇਜ਼ੀ ਦੇ ਹਿੱਸੇ ਵਜੋਂ ਸੂਬੇ ਨੂੰ ਬੀਅਰ ਸਟੋਰ ਨੂੰ ਦੋ ਸੌ ਪੱਚੀ ਮਿਲੀਅਨ ਡਾਲਰ ਤੱਕ ਦਾ ਭੁਗਤਾਨ ਕਰਨਾ ਪਵੇਗਾ। Alcohol and Gaming Commission of Ontario A G C O ਦੇ ਅਨੁਸਾਰ ਦੋ ਸਤੰਬਰ ਤੱਕ ਸੂਬੇ ਵਿੱਚ ਚਾਰ ਹਜ਼ਾਰ ਇੱਕ ਸੌ ਅੱਸੀ ਕਨਵੀਨੀਅੰਸ ਸਟੋਰ ਸ਼ਰਾਬ ਵੇਚਣ ਲਈ ਲਾਇਸੈਂਸਸ਼ੁਦਾ ਸਨ ਅਤੇ ਇਹਨਾਂ ਵਿੱਚੋਂ ਤਿੰਨ ਸੌ ਸੱਤ ਸਟੋਰ ਟੋਰਾਂਟੋ ਦੇ ਵਿੱਚ ਨੇ। ਹੁਣ ਸਵਾਲ ਇਹ ਉੱਠਦਾ ਹੈ ਕਿ ਕੀ ਲੋਕ ਹਫ਼ਤੇ ਦੇ ਸੱਤੇ ਦਿਨ ਤੇ ਦਿਨ ਦੇ ਚੌਵੀ ਘੰਟੇ ਸ਼ਰਾਬ ਖਰੀਦ ਸਕਦੇ ਨੇ? ਤਾਂ ਜਵਾਬ ਹੈ ਕਿ ਭਾਵੇਂ ਕਨਵੀਨੀਅੰਸ ਸਟੋਰ ਸਾਰੀ ਰਾਤ ਖੁੱਲ੍ਹਾ ਹੋਵੇ, ਪਰ ਇਸ ਦਾ ਮਤਲਬ ਇਹ ਨਹੀਂ ਕਿ ਤੁਸੀਂ ਜਿਹੜੇ ਵੇਲੇ ਮਰਜ਼ੀ ਸ਼ਰਾਬ ਖਰੀਦ ਸਕਦੇ ਹੋ। ਏ ਜੀ ਸੀ ਓ ਦਾ ਕਹਿਣਾ ਹੈ ਕਿ ਕਨਵੀਨੀਅੰਸ ਸਟੋਰ ਤੇ ਸ਼ਰਾਬ ਵਿਕਰੀ ਦਾ ਸਮਾਂ ਸਵੇਰੇ ਸੱਤ ਵਜੇ ਤੋਂ ਰਾਤ ਗਿਆਰਾਂ ਵਜੇ ਤੱਕ ਹੋਵੇਗਾ।
ਉਂਝ ਇਹ ਸਮਾਂ ਬੀਅਰ ਸਟੋਰ ਜਾਂ ਐਲਸੀਬੀਓ ਨਾਲੋਂ ਵਧੇਰੇ ਹੈ। ਏਜੀਸੀਓ ਦਾ ਕਹਿਣਾ ਹੈ ਕਿ ਐਲਕੋਹਲ ਵੇਚਣ ਵਾਲੇ ਸਟਾਫ ਦੀ ਉਮਰ ਅਠਾਰਾਂ ਸਾਲ ਤੋਂ ਵੱਧ ਹੋਣੀ ਜ਼ਰੂਰੀ ਹੈ ਅਤੇ ਉਹਨਾਂ ਨੇ ਸਿਖਲਾਈ ਕੋਰਸ ਪੂਰਾ ਕੀਤਾ ਹੋਣਾ ਚਾਹੀਦਾ ਹੈ। ਬੇਸ਼ੱਕ ਸਟੋਰ ਉੱਨੀ ਸਾਲ ਤੋਂ ਘੱਟ ਉਮਰ ਦੇ ਲੋਕਾਂ ਨੂੰ ਸ਼ਰਾਬ ਵੇਚਣ ਦੇ ਯੋਗ ਨਹੀਂ ਹੋਣਗੇ ਅਤੇ ਜੇਕਰ ਕੋਈ ਨਾਬਾਲਗ ਦਿਖਾਈ ਦਿੰਦਾ ਹੈ ਤਾਂ ਉਹਨਾਂ ਨੂੰ ਪਛਾਣ ਦੀ ਜਾਂਚ ਕਰਨ ਦੀ ਲੋੜ ਹੋਵੇਗੀ। ਹੁਣ ਸਵਾਲ ਇਹ ਵੀ ਉੱਠਦਾ ਹੈ ਕਿ ਕਨਵੀਨੀਅੰਸ ਸਟੋਰ ਕੀ ਕੁਝ ਵੇਚ ਸਕਦੇ ਨੇ, ਤਾਂ ਫਿਰ ਇਸ ਦਾ ਜਵਾਬ ਹੈ ਕਿ ਕਾਰਨਰ ਸਟੋਰਾਂ ਨੂੰ ਬਾਕੀ ਸ਼ਰਾਬ ਦੇ ਨਾਲ ਛੋਟੇ ਉਤਪਾਦਕਾਂ ਦੁਆਰਾ ਬਣਾਏ ਗਏ ਸਟਾਕ ਦੀ ਇੱਕ ਨਿਸ਼ਚਿਤ ਪ੍ਰਤੀਸ਼ਤਤਾ ਰੱਖਣ ਦੀ ਲੋੜ ਹੋਵੇਗੀ। ਬੀਅਰ, ਸਿਡਰ ਅਤੇ ਰੈਡੀਮੇਡ ਕਾਕਟੇਲ ਵਿੱਚ ਵੀਹ ਪ੍ਰਤੀਸ਼ਤ ਛੋਟੇ ਕਾਰੋਬਾਰਾਂ ਤੋਂ ਹੋਣੀਆਂ ਜ਼ਰੂਰੀ ਨੇ, ਜਦਕਿ ਦਸ ਪ੍ਰਤੀਸ਼ਤ ਵਾਈਨ ਛੋਟੀਆਂ ਵਾਈਨਰੀਆਂ ਤੋਂ ਹੋਣੀਆਂ ਜ਼ਰੂਰੀ ਨੇ। ਪਰਚੂਨ ਵਿਸ਼ਲੇਸ਼ਕ ਬਰੂਸ ਵਿੰਡਰ ਨੇ ਕਿਹਾ ਕਿ ਕੁਝ ਹੱਦ ਤੱਕ ਕਨਵੀਨੀਅੰਸ ਸਟੋਰ ਕੋਲ ਬੀਅਰ ਸਟਾਕ ਜਾਂ ਐਲਸੀਬੀਓ ਦੀ ਤੁਲਨਾ ਵਿੱਚ ਸੀਮਿਤ ਉਤਪਾਦ ਹੋਣਗੇ। ਨਾਲ ਹੀ ਉਹਨਾਂ ਕਿਹਾ ਕਿ ਕਨਵੀਨੀਅੰਸ ਸਟੋਰਾਂ ਤੇ ਸ਼ਰਾਬ ਦਾ ਮੁੱਲ ਵੀ ਥੋੜ੍ਹਾ ਵੱਧ ਹੋਵੇਗਾ। ਉਹਨਾਂ ਕਿਹਾ ਕਿ ਕਨਵੀਨੀਅੰਸ ਸਟੋਰ ਦਾ ਮਤਲਬ ਇਹ ਹੈ ਕਿ ਤੁਹਾਡੀ ਸੁਵਿਧਾ ਮੁਤਾਬਿਕ ਸਮਾਨ ਉਪਲਬਧ ਹੋ ਜਾਂਦਾ ਹੈ। ਜਿਸ ਤਰ੍ਹਾਂ ਦੁੱਧ ਦੀ ਕੈਨੀ ਗਰੋਸਰੀ ਸਟੋਰ ਦੇ ਮੁਕਾਬਲੇ ਕਨਵੀਨੀਅੰਸ ਸਟੋਰ ਵਿੱਚ ਥੋੜ੍ਹੀ ਮਹਿੰਗੀ ਹੁੰਦੀ ਹੈ, ਉਸੇ ਤਰ੍ਹਾਂ ਸ਼ਰਾਬ ਵੀ ਸ਼ਰਾਬ ਦੇ ਸਟੋਰਾਂ ਦੇ ਮੁਕਾਬਲੇ ਕੁਝ ਕੁ ਮਹਿੰਗੀ ਹੋਵੇਗੀ। ਕਨਵੀਨੀਅੰਸ ਸਟੋਰਾਂ ਨੂੰ ਖਾਲੀ ਬੋਤਲਾਂ ਸਵੀਕਾਰ ਕਰਨ ਅਤੇ ਰਿਫੰਡ ਕਰਨ ਦੀ ਜ਼ਰੂਰਤ ਨਹੀਂ ਹੈ, ਪਰ ਉਹਨਾਂ ਨੂੰ ਇਹ ਲਿਖ ਕੇ ਲਾਉਣਾ ਹੋਵੇਗਾ ਕਿ ਕਿਹੜੀ ਨਜ਼ਦੀਕੀ ਲੋਕੇਸ਼ਨ ਤੇ ਬੋਤਲ ਨੂੰ ਵਾਪਸ ਕੀਤਾ ਜਾ ਸਕਦਾ ਹੈ। ਰਿਸਾਈਕਲਿੰਗ ਦੇ ਨੁਕਤੇ ਤੋਂ ਕਈ ਵਾਤਾਵਰਣ ਹਮਾਇਤੀ ਇਸ ਨਵੇਂ ਫੈਸਲੇ ਨੂੰ ਲੈ ਕੇ ਚਿੰਤਿਤ ਨੇ। ਕਿਊਬੈਕ ਦੇ ਕੈਬਨਿਟ ਮੰਤਰੀ ਪੀਅਰ ਫਿਟਜ਼ਗਿਬਨ ਨੇ ਅਸਤੀਫਾ ਦੇ ਦਿੱਤਾ ਹੈ, ਜਿਸ ਤੋਂ ਬਾਅਦ ਹੁਣ ਕਿਊਬੈਕ ਦੀ ਕੈਬਨਿਟ ਮੰਤਰਾਲੇ ਦੇ ਵਿੱਚ ਤਬਦੀਲੀ ਹੋਣ ਜਾ ਰਹੀ ਹੈ। ਪ੍ਰੀਮੀਅਰ ਫ੍ਰੈਂਸਵਾ ਲੈਗੋਲ ਦੇ ਵੱਲੋਂ ਕਿਊਬੈਕ ਦੇ ਨਵੇਂ ਇਮੀਗ੍ਰੇਸ਼ਨ ਅਤੇ ਆਰਥਿਕਤਾ ਮੰਤਰੀਆਂ ਦਾ ਜਲਦ ਐਲਾਨ ਕੀਤਾ ਜਾਵੇਗਾ। ਆਪਣੇ ਪ੍ਰਮੁੱਖ ਮੰਤਰੀਆਂ ਵਿੱਚੋਂ ਇੱਕ ਦੇ ਅਚਾਨਕ ਚਲੇ ਜਾਣ ਤੋਂ ਬਾਅਦ ਪ੍ਰੀਮੀਅਰ ਫ੍ਰੈਂਕਸ ਲੈਗੋਲਟ ਨੇ ਆਪਣੀ ਕੈਬਨਿਟ ਵਿੱਚ ਫੇਰਬਦਲ ਕਰ ਦਿੱਤਾ ਹੈ। ਅਧਿਕਾਰਿਤ ਤੌਰ ਤੇ ਕ੍ਰਿਸਟੀਨ ਫਰੈਚੇ ਨੂੰ ਆਰਥਿਕਤਾ ਅਤੇ ਊਰਜਾ ਦੋਵਾਂ ਲਈ ਸੂਬੇ ਦੇ ਨਵੇਂ ਮੰਤਰੀ ਵਜੋਂ ਨਿਯੁਕਤ ਕੀਤਾ ਗਿਆ ਹੈ। ਫਰੈਚੇ ਨੂੰ ਵੀਰਵਾਰ ਦੁਪਹਿਰ ਨੂੰ ਅਧਿਕਾਰਿਤ ਤੌਰ ਤੇ ਸਹੁੰ ਚੁਕਾਈ ਗਈ। ਪੀਅਰ ਫਿਟਜ਼ਗਿਬਨ ਦੁਆਰਾ ਪਹਿਲਾਂ ਰੱਖੀ ਗਈਆਂ ਫਾਈਲਾਂ ਨੂੰ ਲੈ ਕੇ, ਜਿਸ ਨੇ ਬੁੱਧਵਾਰ ਨੂੰ ਘੋਸ਼ਣਾ ਕੀਤੀ ਸੀ ਕਿ ਉਹ ਰਾਜਨੀਤੀ ਲਈ ਪ੍ਰੇਰਣਾ ਗੁਆ ਚੁੱਕੀ ਹੈ ਤੇ ਆਪਣੀ ਕੈਬਨਿਟ ਦੀ ਸਥਿਤੀ ਛੱਡ ਰਹੀ ਹੈ। ਫਿਟਜ਼ਗਿਬਨ ਦੇ ਛੇ ਸਾਲਾਂ ਦੇ ਮੰਤਰੀ ਮੰਡਲ ਦੇ ਕਾਰਜਕਾਲ ਦੌਰਾਨ ਛੇ ਨੈਤਿਕਤਾ ਜਾਂਚਾਂ ਵਿਸ਼ਾ ਰਹੀਆਂ ਨੇ ਤੇ ਵਿਵਾਦਾਂ ਤੋਂ ਕੋਈ ਵੀ ਅਣਜਾਣ ਨਹੀਂ ਸੀ, ਪਰ ਉਹ ਲਗੌਲ ਦੇ ਸਭ ਤੋਂ ਭਰੋਸੇਮੰਦ ਮੰਤਰੀਆਂ ਦੇ ਵਿੱਚੋਂ ਇੱਕ ਸੀ, ਜਿਸ ਨੂੰ ਅਕਸਰ ਗੱਠਜੋੜ ਐਵਨਿਰ ਕਿਊਬੈਕ ਸਰਕਾਰ ਦੇ ਸੁਪਰ ਮੰਤਰੀ ਵਜੋਂ ਜਾਣਿਆ ਜਾਂਦਾ ਹੈ, ਕਿਉਂਕਿ ਉਸਨੇ ਆਰਥਿਕਤਾ ਅਤੇ ਊਰਜਾ ਪੋਰਟਫੋਲੀਓ ਦੋਵਾਂ ਨੂੰ ਸਾਂਭਿਆ ਹੋਇਆ ਸੀ। ਫਿਟਜ਼ਗਿਬਨ ਹੁਣ ਤੱਕ ਪ੍ਰਾਂਤ ਦੀ ਆਵਾਸ ਮੰਤਰੀ ਸੀ। ਇਹ ਭੂਮਿਕਾ ਹੁਣ ਜੀਨ ਫ੍ਰੈਂਕਸ ਰੋਬਰਗੋ ਨੂੰ ਜਾਂਦੀ ਹੈ, ਜੋ ਫ੍ਰੈਂਚ ਭਾਸ਼ਾ ਮੰਤਰੀ ਵਜੋਂ ਆਪਣੀ ਮੌਜੂਦਾ ਭੂਮਿਕਾ ਤੋਂ ਇਲਾਵਾ ਇਮੀਗ੍ਰੇਸ਼ਨ ਫਾਈਲ ਨੂੰ ਵੀ ਸੰਭਾਲਣਗੇ।
ਆਪਣੀ ਨਵੀਂ ਭੂਮਿਕਾ ਦੇ ਨਾਲ ਫ੍ਰੈਚੇਟ ਨੂੰ ਬਿੱਲ ਉਣੱਤਰ ਵਿਰਾਸਤ ਵਿੱਚ ਮਿਲਿਆ, ਜੋ ਕਿ ਕਾਨੂੰਨ ਦਾ ਇੱਕ ਵੱਡਾ ਹਿੱਸਾ ਹੈ, ਜੋ ਸਰਕਾਰ ਦੇ ਮੁਤਾਬਿਕ ਕਿਊਬੇਕ ਨੂੰ ਹੋਰ ਹਰੀ ਊਰਜਾ ਪੈਦਾ ਕਰਨ ਵਿੱਚ ਮਦਦ ਕਰੇਗਾ ਜੇਕਰ ਇਹ ਪਾਸ ਹੋ ਜਾਂਦਾ ਹੈ। ਸਹੁੰ ਚੁੱਕ ਸਮਾਗਮ ਤੋਂ ਬਾਅਦ ਫ੍ਰੈਚੇ ਅਤੇ ਰੋਬਰਗੋ ਨਾਲ ਜੁੜੇ ਲਗੋਲਟ ਨੇ ਆਪਣੀ ਨਵੀਂ ਆਰਥਿਕਤਾ ਅਤੇ ਊਰਜਾ ਮੰਤਰੀ ਨੂੰ ਇੱਕ ਹੁਸ਼ਿਆਰ ਔਰਤ ਦੱਸਿਆ ਜੋ ਆਰਥਿਕ ਮਾਮਲਿਆਂ ਦੇ ਵਿੱਚ ਅਨੁਭਵੀ ਹੈ। ਫ੍ਰਿਚੈਟ ਨੇ ਕਿਹਾ ਕਿ ਮੈਂ ਆਰਥਿਕ ਵਿਕਾਸ ਅਤੇ ਊਰਜਾ ਪਰਿਵਰਤਨ ਦੇ ਮਾਮਲੇ ਵਿੱਚ ਕਿਊਬੈਕ ਦੀ ਤਰੱਕੀ ਵਿੱਚ ਕੰਮ ਕਰਨ ਲਈ ਆਪਣਾ ਸਭ ਕੁਝ ਦੇਵਾਂਗਾ। ਫ੍ਰਿਚੈ ਮੌਂਟਰੀਅਲ ਦੇ ਦੱਖਣੀ ਕੰਢੇ ਤੇ ਸਵਾਰ ਸੰਗੁਏਨੇਟ ਦੀ ਨੁਮਾਇੰਦਗੀ ਕਰਦੇ ਨੇ, ਜਿਸ ਵਿੱਚ ਸੇਂਟ ਕੌਂਸਟੈਂਟ, ਸੇਂਟ ਕੈਥਰੀਨ ਅਤੇ ਸੇਂਟ ਰੈਮੀ ਦੀਆਂ ਨਗਰਪਾਲਿਕਾਵਾਂ ਸ਼ਾਮਿਲ ਨੇ। ਉਹ ਪਹਿਲਾਂ Chambre de Commerce de l'Est de Montreal ਦੀ ਪ੍ਰਧਾਨ ਅਤੇ ਜਨਰਲ ਮੈਨੇਜਰ ਸੀ। ਉਹ ਪਹਿਲੀ ਵਾਰ ਅਕਤੂਬਰ ਦੋ ਹਜ਼ਾਰ ਬਾਈ ਵਿੱਚ ਚੁਣੀ ਗਈ ਸੀ। ਆਪਣੀਆਂ ਕੈਬਨਿਟ ਭੂਮਿਕਾਵਾਂ ਤੋਂ ਇਲਾਵਾ ਫਿਟਸਗਿਬਨ ਮੌਂਟਰੀਅਲ ਦੇ ਬਿਲਕੁਲ ਉੱਤਰ ਵਿੱਚ ਟੈਰੇਬੋਨ ਦੀ ਸਵਾਰੀ ਲਈ ਐਮ ਐਨ ਏ ਸੀ। ਵੀਰਵਾਰ ਦੁਪਹਿਰ ਨੂੰ ਪਾਰਟੀ ਕਿਊਬਿਕੋਇਜ਼ ਦੇ ਨੇਤਾ ਪਾਲ ਸੈਂਟ ਪੀਅਰ ਪਲਾਮੋਂਡਨ ਉਸ ਸਵਾਰੀ ਦੇ ਵਿੱਚ ਸਨ, ਅਧਿਕਾਰਿਤ ਤੌਰ ਤੇ ਖਾਲੀ ਸੀਟ ਲਈ ਪਾਰਟੀ ਦੀ ਮੁਹਿੰਮ ਦੀ ਸ਼ੁਰੂਆਤ ਕਰ ਰਹੇ ਸਨ। ਸੂਬਾਈ ਕਾਨੂੰਨ ਅਨੁਸਾਰ ਇੱਕ ਸੀਟ ਖਾਲੀ ਹੋਣ ਤੋਂ ਛੇ ਮਹੀਨਿਆਂ ਬਾਅਦ ਜ਼ਿਮਨੀ ਚੋਣ ਨਹੀਂ ਹੋਣੀ ਚਾਹੀਦੀ, ਯਾਨੀ ਕਿ ਸੀਟ ਖਾਲੀ ਹੋਣ ਤੋਂ ਛੇ ਮਹੀਨਿਆਂ ਦੇ ਵਿੱਚ ਵਿੱਚ ਹੀ ਜ਼ਿਮਨੀ ਚੋਣ ਕਰਵਾ ਕੇ ਉਸ ਸੀਟ ਨੂੰ ਭਰ ਲਿਆ ਜਾਣਾ ਚਾਹੀਦਾ ਹੈ। ਲਿਬਰਲ ਸਰਕਾਰ ਦੇ ਨਾਲ ਤੋੜ ਵਿਛੋੜੇ ਤੋਂ ਮਗਰੋਂ ਅੱਜ NDP ਦੇ ਲੀਡਰ Jagmeet Singh ਨੇ ਪਹਿਲੀ ਪ੍ਰੈਸ ਕਾਨਫਰੰਸ ਕੀਤੀ ਹੈ। ਮੀਡੀਆ ਦੇ ਨਾਲ ਰੂਬਰੂ ਹੁੰਦਿਆਂ ਹੋਇਆਂ ਵੀ ਬੇਭਰੋਸਗੀ ਦੇ ਵੋਟ ਬਾਰੇ Jagmeet Singh ਸਪਸ਼ਟ ਤੌਰ ਤੇ ਨਹੀਂ ਬੋਲੇ। ਸਮਰਥਨ ਸਮਝੌਤਾ ਖਤਮ ਹੋਣ ਦੇ ਨਾਲ ਨਿਰਧਾਰਿਤ ਸਮੇਂ ਤੋਂ ਪਹਿਲਾਂ ਹੀ ਫੈਡਰਲ ਚੋਣਾਂ ਹੋ ਸਕਦੀਆਂ ਨੇ। NDP ਲੀਡਰ Jagmeet Singh ਨੇ ਬੀਤੇ ਦਿਨ ਇੱਕ ਪ੍ਰੈਸ ਕਾਨਫਰੰਸ ਕਰਕੇ ਕੈਨੇਡੀਅਨਸ ਨੂੰ ਫਿਰ ਤੋਂ ਯਾਦ ਦਿਵਾਇਆ ਕਿ ਉਹਨਾਂ ਨੇ ਲਿਬਰਲ ਸਰਕਾਰ ਨਾਲ ਆਪਣੀ ਪਾਰਟੀ ਦਾ ਸਮਰਥਨ ਸਮਝੌਤਾ ਰੱਦ ਕਰ ਦਿੱਤਾ ਹੈ। ਪਰ NDP ਲੀਡਰ ਨੇ ਇਸ ਫੈਸਲੇ ਦੇ ਸਪਸ਼ਟ ਕਾਰਨਾਂ ਦੇ ਬਹੁਤੇ ਵੇਰਵੇ ਨਹੀਂ ਦਿੱਤੇ ਅਤੇ ਇਸ ਤੋਂ ਬਾਅਦ ਅੱਗੇ ਕੀ ਹੋ ਸਕਦਾ ਹੈ ਇਸ ਬਾਰੇ ਵੀ ਸਪਸ਼ਟੀਕਰਨ ਨਹੀਂ ਦਿੱਤਾ। ਬੁੱਧਵਾਰ ਨੂੰ Jagmeet Singh ਨੇ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਪੋਸਟ ਕਰਕੇ ਐਲਾਨ ਕੀਤਾ ਸੀ ਕਿ ਉਹਨਾਂ ਦੀ ਪਾਰਟੀ ਲਿਬਰਲਾਂ ਨਾਲ ਕੌਨਫੀਡੈਂਸ ਐਂਡ ਸਪਲਾਈ ਐਗਰੀਮੈਂਟ ਸਮਾਪਤ ਕਰ ਰਹੀ ਹੈ। ਆਪਣੇ ਇਸ ਐਲਾਨ ਤੋਂ ਬਾਅਦ ਵੀਰਵਾਰ ਨੂੰ ਰੱਖੀ ਪਹਿਲੀ ਨਿਊਜ਼ ਕਾਨਫਰੰਸ ਵਿੱਚ ਜਗਮੀਤ ਨੂੰ ਇਸ ਫੈਸਲੇ ਦੇ ਸਮੇਂ ਅਤੇ ਕਾਰਨਾਂ ਬਾਰੇ ਸਵਾਲ ਪੁੱਛੇ ਗਏ। ਉਹਨਾਂ ਨੇ ਸੋਸ਼ਲ ਮੀਡੀਆ ਤੇ ਪਾਈ ਵੀਡੀਓ ਵਿੱਚ ਦੱਸਿਆ ਕਾਰਨ ਹੀ ਦੁਹਰਾਇਆ ਕਿ ਟਰੂਡੋ ਕਾਰਪੋਰੇਟ ਦੇ ਹਿੱਤਾਂ ਨੂੰ ਪੂਰ ਰਹੇ ਨੇ। ਉਹਨਾਂ ਕਿਹਾ ਕਿ ਅਸੀਂ ਜਾਣਦੇ ਹਾਂ ਕਿ ਇਸ ਨੇ ਚੋਣਾਂ ਦੇ ਸਮੇਂ ਬਾਰੇ ਅਨਿਸ਼ਚਿਤਤਾ ਅਤੇ ਸੰਭਾਵਨਾ ਪੈਦਾ ਕਰ ਦਿੱਤੀ ਹੈ। ਹਾਲਾਂਕਿ Jagmeet Singh ਦੇ ਇਸ ਕਦਮ ਦਾ ਇਹ ਮਤਲਬ ਨਹੀਂ ਹੈ ਕਿ ਚੋਣਾਂ ਹੋਣ ਵਾਲੀਆਂ ਨੇ, ਪਰ ਇਸ ਨੇ ਲਿਬਰਲ ਸਰਕਾਰ ਨੂੰ ਖਤਰਨਾਕ ਸਥਿਤੀ ਦੇ ਵਿੱਚ ਪਾ ਦਿੱਤਾ ਹੈ।
NDP ਦੀ ਗਾਰੰਟੀਸ਼ੁਦਾ ਹਮਾਇਤ ਤੋਂ ਬਿਨਾਂ ਇਸ ਮਹੀਨੇ ਦੇ ਅੰਤ ਵਿੱਚ ਜਦੋਂ ਪਾਰਲੀਮੈਂਟ ਦਾ ਸੈਸ਼ਨ ਸ਼ੁਰੂ ਹੋਣਾ ਹੈ, ਤਾਂ ਸਰਕਾਰ ਨੂੰ ਅਵਿਸ਼ਵਾਸਯੋਗ ਵੋਟ ਰਾਹੀਂ ਕਿਸੇ ਵੀ ਸਮੇਂ ਡੇਗਿਆ ਜਾ ਸਕਦਾ ਹੈ। ਸਰਕਾਰ ਕਿਸੇ ਵੀ ਵੋਟ ਨੂੰ ਭਰੋਸਗੀ ਦਾ ਵੋਟ ਕਰਾਰ ਦੇ ਸਕਦੀ ਹੈ, ਜਦਕਿ ਸਰਕਾਰ ਦੇ ਬਜਟ ਨਾਲ ਸੰਬੰਧਿਤ ਕਿਸੇ ਵੀ ਬਿੱਲ ਨੂੰ ਆਮ ਤੌਰ ਤੇ ਭਰੋਸਗੀ ਦਾ ਵੋਟ ਮੰਨਿਆ ਜਾਂਦਾ ਹੈ। ਇੱਕ ਵਿਅਕਤੀਗਤ ਐਮਪੀ ਵੀ ਸਰਕਾਰ ਨੂੰ ਡੇਗਣ ਦੀ ਕੋਸ਼ਿਸ਼ ਕਰਨ ਲਈ ਕਿਸੇ ਵੀ ਸਮੇਂ ਬੇਭਰੋਸਗੀ ਮਤਾ ਪੇਸ਼ ਕਰ ਸਕਦਾ ਹੈ। ਪਾਰਲੀਮੈਂਟ ਦੀਆਂ ਤਿੰਨ ਸੌ ਅਠੱਤੀ ਸੀਟਾਂ ਵਿੱਚੋਂ ਇੱਕ ਸੌ ਚੁਰੰਜਾ ਸੀਟਾਂ ਲਿਬਰਲਾਂ ਦੇ ਕੋਲ ਨੇ। ਬਹੁਗਿਣਤੀ ਐਮਪੀਜ਼ ਦਾ ਭਰੋਸਾ ਹਾਸਲ ਕਰਨ ਲਈ ਟਰੂਡੋ ਦੀ ਪਾਰਟੀ ਨੂੰ ਘੱਟੋ-ਘੱਟ ਇੱਕ ਪ੍ਰਮੁੱਖ ਵਿਰੋਧੀ ਪਾਰਟੀ ਨੂੰ ਆਪਣੇ ਪੱਖ ਵਿੱਚ ਵੋਟ ਪਾਉਣ ਲਈ ਮਨਾਉਣਾ ਹੋਵੇਗਾ। ਕਈ ਪੱਤਰਕਾਰਾਂ ਨੇ Jagmeet Singh ਨੂੰ ਪੁੱਛਿਆ ਕਿ ਉਹਨਾਂ ਦਾ ਕੌਕਸ ਕਦੋਂ ਕੁ ਟਰੂਡੋ ਸਰਕਾਰ ਵਿੱਚ ਬੇਭਰੋਸਗੀ ਦਾ ਵੋਟ ਪਾ ਸਕਦਾ ਹੈ, ਤਾਂ Jagmeet Singh ਨੇ ਕਿਹਾ, ਮੈਂ ਸਾਡੇ ਸਾਹਮਣੇ ਆਉਣ ਵਾਲੀ ਕਿਸੇ ਵੀ ਵੋਟ ਨੂੰ ਵੇਖਾਂਗਾ ਅਤੇ ਅਸੀਂ ਕੈਨੇਡੀਅਨਸ ਦੇ ਹਿੱਤ ਵਿੱਚ ਫੈਸਲਾ ਕਰਾਂਗੇ, ਜਿਵੇਂ ਕਿ ਕੋਈ ਵੀ ਘੱਟ ਗਿਣਤੀ ਸਰਕਾਰ ਆਮ ਤੌਰ ਤੇ ਕਰਦੀ ਹੈ। ਉਹਨਾਂ ਨੂੰ ਵਾਰ-ਵਾਰ ਇਹ ਸਵਾਲ ਪੁੱਛਿਆ ਗਿਆ ਕਿ ਕੀ ਉਹਨਾਂ ਦਾ ਟਰੂਡੋ ਸਰਕਾਰ ਵਿੱਚ ਹਜੇ ਵੀ ਭਰੋਸਾ ਹੈ, ਤਾਂ Jagmeet Singh ਨੇ ਕਿਹਾ, ਮੈਂ ਦੁਬਾਰਾ ਸਪਸ਼ਟ ਕਰਾਂਗਾ, ਅਸੀਂ ਜਸਟਿਨ ਟਰੂਡੋ ਨਾਲ ਸਮਝੌਤਾ ਬਿਲਕੁਲ ਖਤਮ ਕਰ ਦਿੱਤਾ ਹੈ। ਪਹਿਲੀ ਵਾਰ ਮਾਰਚ ਦੋ ਹਜ਼ਾਰ ਬਾਈ ਵਿੱਚ ਦਸਤਖਤ ਕੀਤੇ ਗਏ ਇਸ ਸਮਝੌਤੇ ਤਹਿਤ NDP ਨੇ ਆਪਣੀਆਂ ਕੁਝ ਤਰਜੀਹਾਂ ਦੇ ਬਦਲੇ ਸਰਕਾਰ ਨੂੰ ਭਰੋਸੇ ਦੇ ਵੋਟ ਤੇ ਸਮਰਥਨ ਕਰਨ ਦੀ ਸਹਿਮਤੀ ਦਿੱਤੀ ਹੋਈ ਸੀ। ਇਸ ਸਮਝੌਤੇ ਰਾਹੀਂ NDP ਨੇ ਘੱਟ ਗਿਣਤੀ ਲਿਬਰਲ ਸਰਕਾਰ ਨੂੰ ਕਿ ਡੈਂਟਲ ਕੇਅਰ, ਕਿਫਾਇਤੀ ਘਰ ਅਤੇ ਕੈਨੇਡਾ ਫਾਰਮਾਕੇਅਰ ਐਕਟ ਜਿਹੇ ਮੁੱਦਿਆਂ ਉੱਤੇ ਕੰਮ ਕਰਨ ਲਈ ਆਖਿਆ ਸੀ, ਪਰ ਲਿਬਰਲ ਸਰਕਾਰ ਨੇ NDP ਨਾਲ ਕੀਤੇ ਕੁਝ ਵਾਅਦਿਆਂ ਨੂੰ ਹਜੇ ਤੱਕ ਪੂਰਾ ਨਹੀਂ ਕੀਤਾ। ਫਾਰਮਾਕੇਅਰ ਕਾਨੂੰਨ ਸੈਨੇਟ ਨੇ ਪਾਸ ਨਹੀਂ ਕੀਤਾ ਅਤੇ ਚੋਣ ਐਕਟ ਵਿੱਚ ਤਬਦੀਲੀਆਂ ਨੂੰ ਲਾਗੂ ਕਰਨ ਲਈ ਇੱਕ ਬਿੱਲ ਹਜੇ ਵੀ ਸਦਨ ਦੇ ਵਿੱਚ ਹੈ। Government house leader Karina Gould ਨੇ ਪਿਛਲੇ ਹਫ਼ਤੇ ਸਮਰਥਨ ਸਮਝੌਤਾ ਬਰਕਰਾਰ ਰਹਿਣ ਦੀ ਉਮੀਦ ਜਤਾਈ ਸੀ ਤੇ ਹੁਣ ਉਸ ਦਾ ਕਹਿਣਾ ਹੈ ਕਿ Jagmeet Singh ਦੇ ਫੈਸਲੇ ਤੇ ਉਹਨਾਂ ਨੂੰ ਹੈਰਾਨੀ ਹੈ। ਵੀਰਵਾਰ ਨੂੰ ਕਿਊਬੈਕ ਦੇ ਕੌਕਸ ਮੈਂਬਰਾਂ ਨਾਲ ਮੁਲਾਕਾਤ ਤੋਂ ਪਹਿਲਾਂ ਟਰੂਡੋ ਨੇ ਕਿਹਾ ਸੀ ਕਿ ਉਹਨਾਂ ਦੀ ਸਰਕਾਰ ਹਜੇ ਵੀ ਫਾਰਮਾਕੇਅਰ ਡਿਲੀਵਰ ਕਰਨ ਤੇ ਕੇਂਦਰਿਤ ਹੈ। ਟਰੂਡੋ ਨੇ ਕਿਹਾ ਕਿ ਉਮੀਦ ਹੈ NDP ਕੈਨੇਡੀਅਨਸ ਲਈ ਯਤਨ ਕਰਨਾ ਜਾਰੀ ਰੱਖਣਗੇ। ਫਿਲਹਾਲ ਉਹ ਰਾਜਨੀਤੀ ਤੇ ਕੇਂਦਰਿਤ ਨੇ, ਅਸੀਂ ਕੈਨੇਡੀਅਨਾਂ ਤੇ ਕੇਂਦਰਿਤ ਰਹਾਂਗੇ। ਕੰਜ਼ਰਵੇਟਿਵ ਲੀਡਰ ਪੀਅਰ ਪੋਲੀਏਵ ਨੇ ਸਪਸ਼ਟ ਕਰ ਦਿੱਤਾ ਹੈ ਕਿ ਉਹ ਜਲਦੀ ਤੋਂ ਜਲਦੀ ਫੈਡਰਲ ਚੋਣਾਂ ਚਾਹੁੰਦੇ ਨੇ। ਬੁੱਧਵਾਰ ਨੂੰ ਸੋਸ਼ਲ ਮੀਡੀਆ ਪੋਸਟ ਦੇ ਵਿੱਚ ਪੋਲੀਏਵ ਨੇ ਕਿਹਾ ਕਿ ਕੈਨੇਡੀਅਨਸ ਨੂੰ ਹੁਣੇ ਇੱਕ ਕਾਰਬਨ ਟੈਕਸ ਚੋਣਾਂ ਦੀ ਲੋੜ ਹੈ। ਪ੍ਰਵਾਸੀਆਂ ਨੂੰ ਕੈਨੇਡਾ ਦੇ ਪੇਂਡੂ ਇਲਾਕਿਆਂ ਦੇ ਵਿੱਚ ਆਕਰਸ਼ਿਤ ਕਰਨ ਵਾਲਾ ਪਾਇਲਟ ਪ੍ਰੋਗਰਾਮ ਹੁਣ ਸਮਾਪਤ ਹੋ ਚੁੱਕਾ ਹੈ। ਇਕੱਤੀ ਅਗਸਤ ਨੂੰ ਇਹ ਪਾਇਲਟ ਪ੍ਰੋਗਰਾਮ ਖਤਮ ਹੋਇਆ ਸੀ ਅਤੇ ਨਵੇਂ ਪ੍ਰੋਗਰਾਮਾਂ ਦੀ ਰੂਪਰੇਖਾ ਬਾਰੇ ਕੋਈ ਵੀ ਐਲਾਨ ਨਹੀਂ ਕੀਤਾ ਗਿਆ। ਇਸ ਬਾਰੇ ਵਿਸਥਾਰ ਦੇ ਵਿੱਚ ਇੱਕ ਰਿਪੋਰਟ ਪੇਸ਼ ਕਰਦੇ ਹਾਂ।
ਕੈਨੇਡਾ ਵਿੱਚ ਇਮੀਗ੍ਰੇਸ਼ਨ ਨਿਯਮਾਂ ਵਿੱਚ ਆ ਰਹੀਆਂ ਤਬਦੀਲੀਆਂ ਦਰਮਿਆਨ ਕੈਨੇਡਾ ਦੇ ਪੇਂਡੂ ਇਲਾਕੇ ਇਸ ਸਮੇਂ ਕਿਸੇ ਵੀ ਇਮੀਗ੍ਰੇਸ਼ਨ ਪ੍ਰੋਗਰਾਮ ਤੋਂ ਸੱਖਣੇ ਨੇ। ਭਾਵੇਂ ਕਿ ਫੈਡਰਲ ਅਤੇ ਪ੍ਰੋਵਿੰਸ਼ੀਅਲ ਨੋਮੀਨੀ ਪ੍ਰੋਗਰਾਮਾਂ ਤਹਿਤ ਬਿਨੈਕਾਰ ਕਿਸੇ ਵੀ ਹਿੱਸੇ ਵਿੱਚ ਵਸ ਸਕਦੇ ਨੇ, ਪਰ ਮੌਜੂਦਾ ਸਮੇਂ ਦੌਰਾਨ ਕੋਈ ਵੀ ਅਜਿਹਾ ਪ੍ਰੋਗਰਾਮ ਨਹੀਂ ਹੈ ਜੋ ਬਿਨੈਕਾਰਾਂ ਨੂੰ ਪੇਂਡੂ ਇਲਾਕਿਆਂ ਵੱਲ ਆਕਰਸ਼ਿਤ ਕਰ ਸਕੇ। ਪੇਂਡੂ ਇਲਾਕਿਆਂ ਲਈ ਚੱਲਦਾ ਰੂਰਲ ਅਤੇ ਨਾਰਦਰਨ ਇਮੀਗ੍ਰੇਸ਼ਨ ਪਾਇਲਟ ਪ੍ਰੋਗਰਾਮ ਲੰਘੀ ਇਕੱਤੀ ਅਗਸਤ ਨੂੰ ਖਤਮ ਹੋ ਗਿਆ ਹੈ। ਇਸ ਪ੍ਰੋਗਰਾਮ ਦੇ ਖਤਮ ਹੋਣ ਤੋਂ ਬਾਅਦ ਬਹੁਤ ਸਾਰੇ ਬਿਨੈਕਾਰ ਸ਼ਿਸ਼ੋਪੰਜ ਵਿੱਚ ਨੇ। ਕੈਨੇਡਾ ਦੇ ਪੇਂਡੂ ਇਲਾਕਿਆਂ ਵਿੱਚ ਕਾਮਿਆਂ ਦੀ ਘਾਟ ਨੂੰ ਪੂਰਾ ਕਰਨ ਲਈ ਇਮੀਗ੍ਰੇਸ਼ਨ ਮੰਤਰਾਲੇ ਵੱਲੋਂ ਦੋ ਹਜ਼ਾਰ ਉੱਨੀ ਦੌਰਾਨ ਇਸ ਪ੍ਰੋਗਰਾਮ ਦੀ ਸ਼ੁਰੂਆਤ ਕੀਤੀ ਗਈ ਸੀ। ਇਹ ਪ੍ਰੋਗਰਾਮ ਅਗਸਤ ਦੋ ਹਜ਼ਾਰ ਚੌਵੀ ਤੱਕ ਚੱਲਣਾ ਸੀ। ਇਸ ਪ੍ਰੋਗਰਾਮ ਅਧੀਨ ਪੂਰੇ ਦੇਸ਼ ਵਿੱਚ ਗਿਆਰਾਂ ਅਜਿਹੇ ਇਲਾਕੇ ਨੇ ਜਿਨ੍ਹਾਂ ਵਿੱਚ ਬਿਨੈਕਾਰ ਅਪਲਾਈ ਕਰਕੇ ਕੈਨੇਡਾ ਦੀ ਪਰਮਾਨੈਂਟ ਰੈਜ਼ੀਡੈਂਸੀ ਹਾਸਲ ਕਰ ਸਕਦੇ ਨੇ। ਇਹਨਾਂ ਇਲਾਕਿਆਂ ਵਿੱਚੋਂ ਪੰਜ Ontario, ਦੋ ਮੈਨੀਟੋਬਾ, ਇੱਕ ਸਸਕੇਚੁਆਨ ਅਤੇ ਇੱਕ ਅਲਬਰਟਾ ਦੇ ਨਾਲ-ਨਾਲ ਦੋ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਸਥਿਤ ਨੇ। ਜ਼ਿਕਰਯੋਗ ਹੈ ਕਿ ਰੂਰਲ ਅਤੇ ਨਾਰਦਰਨ ਇਮੀਗ੍ਰੇਸ਼ਨ ਪਾਇਲਟ ਪ੍ਰੋਗਰਾਮ ਅਧੀਨ ਨੌਕ ਸੀ ਅਤੇ ਨੌਕ ਡੀ ਅਧੀਨ ਤਜਰਬਾ ਹਾਸਲ ਕਰ ਚੁੱਕੇ ਵਿਅਕਤੀ ਵੀ ਅਪਲਾਈ ਕਰ ਸਕਦੇ ਸਨ, ਜਦਕਿ ਹੋਰਨਾਂ ਪ੍ਰੋਗਰਾਮਾਂ ਵਿੱਚ ਨੌਕ ਓ, ਏ ਅਤੇ ਬੀ ਵਿੱਚ ਤਜਰਬੇ ਵਾਲੇ ਵਿਅਕਤੀ ਪੀ ਆਰ ਲਈ ਅਪਲਾਈ ਕਰ ਸਕਦੇ ਸਨ। ਇਮੀਗ੍ਰੇਸ਼ਨ ਮੰਤਰਾਲੇ ਵੱਲੋਂ ਕੁਝ ਸਮਾਂ ਪਹਿਲਾਂ ਸਾਂਝੇ ਕੀਤੇ ਗਏ ਅੰਕੜਿਆਂ ਮੁਤਾਬਿਕ ਇਨ੍ਹਾਂ ਗਿਆਰਾਂ ਇਲਾਕਿਆਂ ਵਿੱਚ ਹਰੇਕ ਖੇਤਰ ਵਿੱਚ ਔਸਤਨ ਇੱਕ ਸੌ ਪੱਚੀ ਵਿਅਕਤੀ ਹਰ ਸਾਲ ਆਉਂਦੇ ਨੇ। ਨਿਯਮਾਂ ਮੁਤਾਬਿਕ ਰੂਰਲ ਅਤੇ ਨਾਰਦਰਨ ਇਮੀਗ੍ਰੇਸ਼ਨ ਪਾਇਲਟ ਪ੍ਰੋਗਰਾਮ ਤਹਿਤ ਹਰ ਸਾਲ ਸਤਾਈ ਸੌ ਪੰਜਾਹ ਅਰਜ਼ੀਆਂ ਲਈਆਂ ਜਾਂਦੀਆਂ ਨੇ। ਵਿਭਾਗ ਵੱਲੋਂ ਲੰਘੇ ਸਾਲ ਅਗਸਤ ਦੌਰਾਨ ਪ੍ਰੋਗਰਾਮ ਵਿੱਚ ਪੈਂਦੇ ਇਲਾਕਿਆਂ ਦੀਆਂ ਭੂਗੋਲਿਕ ਸਰਹੱਦਾਂ 'ਚ ਵਾਧਾ ਕੀਤਾ ਗਿਆ ਸੀ ਤਾਂ ਜੋ ਵਧੇਰੇ ਬਿਨੈਕਾਰ ਅਤੇ ਨੌਕਰੀਦਾਤਾ ਪ੍ਰੋਗਰਾਮ ਦਾ ਲਾਭ ਲੈ ਸਕਣ। ਇਸ ਰੂਰਲ ਇਮੀਗ੍ਰੇਸ਼ਨ ਪ੍ਰੋਗਰਾਮ ਦੇ ਭਵਿੱਖ ਬਾਰੇ ਫਿਲਹਾਲ ਤੱਕ ਕੋਈ ਸਪਸ਼ਟ ਅਤੇ ਠੋਸ ਜਾਣਕਾਰੀ ਸਾਹਮਣੇ ਨਹੀਂ ਆਈ। ਕੈਨੇਡਾ ਦੇ ਸਾਬਕਾ ਇਮੀਗ੍ਰੇਸ਼ਨ ਮੰਤਰੀ ਸੀਨ ਫਰੇਜ਼ਰ ਚਾਹੁੰਦੇ ਨੇ ਕਿ ਇਸ ਇਮੀਗ੍ਰੇਸ਼ਨ ਪਾਇਲਟ ਪ੍ਰੋਗਰਾਮ ਨੂੰ ਇਸ ਦੀ ਤੈਅ ਮਿਆਦ ਤੋਂ ਬਾਅਦ ਵੀ ਜਾਰੀ ਰੱਖਿਆ ਜਾਵੇ। ਮਾਰਚ ਦੋ ਹਜ਼ਾਰ ਚੌਵੀ ਦੌਰਾਨ ਕੈਨੇਡਾ ਦੇ ਇਮੀਗ੍ਰੇਸ਼ਨ ਮਿਨਿਸਟਰ ਮਾਰਕ ਮਿਲਰ ਨੇ ਰੂਰਲ ਇਮੀਗ੍ਰੇਸ਼ਨ ਪ੍ਰੋਗਰਾਮ ਨੂੰ ਪਰਮਾਨੈਂਟ ਪ੍ਰੋਗਰਾਮ ਬਣਾਉਣ ਦਾ ਐਲਾਨ ਕੀਤਾ ਸੀ, ਪਰ ਫਿਲਹਾਲ ਤੱਕ ਉਸ ਬਾਰੇ ਅਗਲੀ ਜਾਣਕਾਰੀ ਸਾਂਝੀ ਨਹੀਂ ਕੀਤੀ ਗਈ। ਇਮੀਗ੍ਰੇਸ਼ਨ ਮੰਤਰੀ ਮਾਰਕ ਮਿਲਰ ਵੱਲੋਂ ਮਾਰਚ ਮਹੀਨੇ ਦੌਰਾਨ ਹੀ ਪੇਂਡੂ ਇਲਾਕਿਆਂ ਲਈ rural community immigration pilot programme ਚਲਾਉਣ ਦੀ ਘੋਸ਼ਣਾ ਵੀ ਕੀਤੀ ਗਈ ਸੀ। ਇਹ ਪ੍ਰੋਗਰਾਮ ਫਾਲ ਦੋ ਹਜ਼ਾਰ ਚੌਵੀ ਵਿੱਚ ਸ਼ੁਰੂ ਕੀਤੇ ਜਾਣ ਦੀ ਗੱਲ ਆਖੀ ਗਈ ਸੀ। ਦੱਸਣਯੋਗ ਹੈ ਕਿ rural community immigration pilot programme ਦੀ ਘੋਸ਼ਣਾ ਕਰਨ ਸਮੇਂ ਇਮੀਗ੍ਰੇਸ਼ਨ ਮਿਨਿਸਟਰ ਵੱਲੋਂ Francophone minority communities pilot programme ਸ਼ੁਰੂ ਕਰਨ ਦਾ ਐਲਾਨ ਵੀ ਕੀਤਾ ਗਿਆ ਸੀ।
ਅਤੇ ਇਸ ਪ੍ਰੋਗਰਾਮ ਬਾਰੇ ਲੰਘੇ ਮਹੀਨੇ ਜਾਣਕਾਰੀ ਵੀ ਸਾਂਝੀ ਕੀਤੀ ਜਾ ਚੁੱਕੀ ਹੈ, ਪਰ Rural Community Immigration Pilot Program ਬਾਰੇ ਫਿਲਹਾਲ ਤੱਕ ਵਧੇਰੇ ਜਾਣਕਾਰੀ ਦੀ ਉਡੀਕ ਹੀ ਕੀਤੀ ਜਾ ਰਹੀ ਹੈ। ਵੱਖ-ਵੱਖ ਇਲਾਕਿਆਂ ਵੱਲੋਂ ਰੂਰਲ ਕਮਿਊਨਿਟੀ ਪ੍ਰੋਗਰਾਮ ਲਈ ਅਰਜ਼ੀਆਂ ਦਿੱਤੀਆਂ ਜਾ ਚੁੱਕੀਆਂ ਨੇ। ਰੇਡੀਓ ਕੈਨੇਡਾ ਇੰਟਰਨੈਸ਼ਨਲ ਵੱਲੋਂ ਭੇਜੀ ਗਈ ਈਮੇਲ ਦੇ ਜਵਾਬ ਵਿੱਚ ਇਮੀਗ੍ਰੇਸ਼ਨ ਮੰਤਰਾਲੇ ਦਾ ਕਹਿਣਾ ਹੈ ਕਿ Rural Community Immigration Pilot Program ਤਹਿਤ ਵੱਖ-ਵੱਖ ਕਮਿਊਨਿਟੀਜ਼ ਨੇ ਸੋਲਾਂ ਜੁਲਾਈ ਤੱਕ ਅਰਜ਼ੀਆਂ ਦੇਣ ਲਈ ਕਿਹਾ ਗਿਆ ਸੀ ਅਤੇ ਉਹ ਪ੍ਰੋਸੈਸ ਸਮਾਪਤ ਕਰ ਚੁੱਕੇ ਨੇ। ਮੰਤਰਾਲੇ ਦਾ ਕਹਿਣਾ ਹੈ ਕਿ ਕਮਿਊਨਿਟੀਜ਼ ਦੀ ਚੋਣ ਤੋਂ ਬਾਅਦ ਫਾਲ ਵਿੱਚ ਪ੍ਰੋਗਰਾਮ ਬਾਰੇ ਜਾਣਕਾਰੀ ਸਾਂਝੀ ਕੀਤੀ ਜਾਵੇਗੀ। ਬ੍ਰਿਟਿਸ਼ ਕੋਲੰਬੀਆ ਦੇ ਵੈਸਟ ਕੂਟਨੀ ਇਲਾਕੇ ਵੱਲੋਂ ਵੀ ਪ੍ਰੋਗਰਾਮ ਵਿੱਚ ਸ਼ਮੂਲੀਅਤ ਕਰਨ ਲਈ ਅਰਜ਼ੀ ਦਿੱਤੀ ਗਈ ਹੈ। ਇਸ ਬਾਰੇ ਗੱਲਬਾਤ ਕਰਦਿਆਂ ਕਮਿਊਨਿਟੀ ਫਿਊਚਰ ਤੋਂ ਕ੍ਰਿਸਟੀਨ ਰੈਨਰ ਨੇ ਦੱਸਿਆ ਕਿ ਉਹਨਾਂ ਨੇ ਅਰਜ਼ੀ ਦੇ ਦਿੱਤੀ ਹੈ ਅਤੇ ਉਹ ਸਰਕਾਰ ਦੇ ਐਲਾਨ ਦੀ ਉਡੀਕ ਦੇ ਵਿੱਚ ਨੇ। ਰੈਨਰ ਦਾ ਕਹਿਣਾ ਹੈ ਕਿ ਜੇਕਰ ਉਹਨਾਂ ਦਾ ਇਲਾਕਾ ਇਸ ਪ੍ਰੋਗਰਾਮ ਦੇ ਵਿੱਚ ਆਉਂਦਾ ਹੈ ਤਾਂ ਇਲਾਕੇ ਨੂੰ ਆਰਥਿਕ ਤਰੱਕੀ ਮਿਲੇਗੀ, ਕਿਉਂਕਿ ਬਹੁਤ ਸਾਰੇ ਇਮੀਗ੍ਰੈਂਟ ਇਲਾਕੇ ਵਿੱਚ ਆ ਕੇ ਵਸਣਗੇ। ਭਾਰਤੀ ਮੂਲ ਦੇ ਅੰਤਰਰਾਸ਼ਟਰੀ ਵਿਦਿਆਰਥੀ ਦਾ ਕਹਿਣਾ ਹੈ ਕਿ ਦੋਵਾਂ ਪ੍ਰੋਗਰਾਮਾਂ ਬਾਰੇ ਕੋਈ ਸਪਸ਼ਟ ਰੂਪਰੇਖਾ ਜਾਰੀ ਨਾ ਹੋਣ ਕਰਕੇ ਬਹੁਤ ਸਾਰੇ ਬਿਨੈਕਾਰ ਕੋਈ ਠੋਸ ਫੈਸਲਾ ਨਹੀਂ ਲੈ ਪਾ ਰਹੇ। ਫਿਲਹਾਲ ਉਹਨਾਂ ਨੂੰ ਇਹ ਵੀ ਨਹੀਂ ਪਤਾ ਕਿ ਕਿਹੜੇ ਇਲਾਕੇ ਇਹਨਾਂ ਪ੍ਰੋਗਰਾਮਾਂ ਦੇ ਵਿੱਚ ਆਉਣਗੇ ਤੇ ਬਹੁਤ ਸਾਰੇ ਬਿਨੈਕਾਰ ਕੋਈ ਵੀ ਕੰਮ ਲੱਭਣ ਤੋਂ ਪਹਿਲਾਂ ਇਲਾਕੇ ਅਤੇ ਨਿਯਮਾਂ ਬਾਰੇ ਸਾਫ਼ ਤੇ ਪੱਕੀ ਜਾਣਕਾਰੀ ਰੱਖਣ ਦੀ ਉਡੀਕ ਦੇ ਵਿੱਚ ਨੇ। ਇਮੀਗ੍ਰੇਸ਼ਨ ਮੰਤਰਾਲੇ ਵੱਲੋਂ ਪ੍ਰੋਗਰਾਮਾਂ ਦੀ ਰੂਪਰੇਖਾ ਬਾਰੇ ਕੋਈ ਸਪਸ਼ਟ ਉੱਤਰ ਨਹੀਂ ਦਿੱਤਾ ਗਿਆ। ਮੰਤਰਾਲੇ ਦਾ ਕਹਿਣਾ ਹੈ ਕਿ ਪੁਰਾਣੇ ਤਜਰਬੇ ਤੋਂ ਸਿੱਖਦਿਆਂ ਨਾਰਦਰਨ ਇਮੀਗ੍ਰੇਸ਼ਨ ਪਾਇਲਟ ਪ੍ਰੋਗਰਾਮ ਨੂੰ ਪਰਮਾਨੈਂਟ ਬਣਾਉਣ ਤੇ ਕੰਮ ਚੱਲ ਰਿਹਾ ਹੈ। ਕੈਨੇਡਾ ਤੇ ਅਮਰੀਕਾ ਦੇ ਬਾਰਡਰ ਤੋਂ ਦੋ ਪੰਜਾਬੀ ਟਰੱਕ ਡਰਾਈਵਰਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਅਮਰੀਕਾ ਤੋਂ ਕੈਨੇਡਾ ਦਾਖਲ ਹੋ ਰਹੇ ਦੋ ਪੰਜਾਬੀ ਟਰੱਕ ਡਰਾਈਵਰਾਂ ਦੇ ਉੱਤੇ ਸੈਂਤੀ ਲੱਖ ਪੰਜਾਹ ਹਜ਼ਾਰ ਡਾਲਰ ਦੀ ਕੋਕੇਨ ਦੀ ਦਰਾਮਦ ਕਰਨ ਦੇ ਦੋਸ਼ ਲੱਗੇ ਸਨ ਅਤੇ ਉਹਨਾਂ ਨੂੰ ਕੋਕੇਨ ਦੇ ਸਮੇਤ ਹੀ ਗ੍ਰਿਫਤਾਰ ਕੀਤਾ ਗਿਆ ਹੈ। ਕਸਟਮਜ਼ ਅਤੇ ਬਾਰਡਰ ਪ੍ਰੋਟੈਕਸ਼ਨ ਦੇ ਅਫਸਰਾਂ ਨੇ ਦੱਸਿਆ ਕਿ ਬਲੂ ਵਾਟਰ ਬ੍ਰਿਜ ਤੇ ਇੱਕ ਟਰੱਕ ਨੂੰ ਤਲਾਸ਼ੀ ਵਾਸਤੇ ਰੋਕਿਆ ਗਿਆ, ਜਿਸ ਵਿੱਚੋਂ ਕੋਕੇਨ ਦੇ ਇੱਕ ਸੌ ਪੰਦਰਾਂ ਪੈਕੇਟ ਬਰਾਮਦ ਕੀਤੇ ਗਏ, ਜਿਨ੍ਹਾਂ ਦਾ ਕੁੱਲ ਵਜ਼ਨ ਦੋ ਸੌ ਪਚੱਤਰ ਪੌਂਡ ਬਣਦਾ ਹੈ। ਟਰੱਕ ਵਿੱਚ ਸਵਾਰ ਦੋ ਜਣਿਆਂ ਦੀ ਸ਼ਨਾਖਤ ਇਕਬਾਲ ਸਿੰਘ ਵਿਰਕ ਅਤੇ ਰਣਜੀਤ ਸਿੰਘ ਵਜੋਂ ਕੀਤੀ ਗਈ। ਪੁੱਛ-ਗਿੱਛ ਦੌਰਾਨ ਇਕਬਾਲ ਸਿੰਘ ਵਿਰਕ ਨੇ ਦੱਸਿਆ ਕਿ ਉਹ ਸੱਤ ਸਾਲਾਂ ਤੋਂ ਟਰੱਕ ਚਲਾ ਰਿਹਾ ਹੈ ਅਤੇ ਅਕਸਰ ਹੀ ਟਰੱਕ ਲੈ ਕੇ ਅਮਰੀਕਾ ਦਾ ਗੇੜਾ ਲਾਉਂਦਾ ਹੈ। ਕਈ ਵਾਰ ਹਫ਼ਤੇ ਵਿੱਚ ਇੱਕ ਗੇੜਾ ਕੈਨੇਡਾ ਤੋਂ ਅਮਰੀਕਾ ਦਾ ਲੱਗ ਹੀ ਜਾਂਦਾ ਹੈ। ਅਧਿਕਾਰੀਆਂ ਵੱਲੋਂ ਇੱਕ ਸੈੱਲਫੋਨ ਬਰਾਮਦ ਕਰਨ ਦਾ ਦਾਅਵਾ ਕੀਤਾ ਗਿਆ ਹੈ, ਜੋ ਟਰੱਕ ਵਿੱਚ ਬਣੇ ਇੱਕ ਲੁਕਵੇਂ ਕੰਪਾਰਟਮੈਂਟ ਨੂੰ ਖੋਲ੍ਹਣ ਅਤੇ ਬੰਦ ਕਰਨ ਲਈ ਵਰਤਿਆ ਜਾਂਦਾ ਹੈ। ਕਸਟਮਜ਼ ਅਤੇ ਬਾਰਡਰ ਪ੍ਰੋਟੈਕਸ਼ਨ ਦਾ ਮੰਨਣਾ ਹੈ ਕਿ ਇਕਬਾਲ ਸਿੰਘ ਵਿਰਕ ਅਤੇ ਰਣਜੀਤ ਸਿੰਘ ਵੱਡੇ ਪੱਧਰ ਤੇ ਨਸ਼ੀਲੇ ਪਦਾਰਥਾਂ ਦਾ ਧੰਦਾ ਕਰ ਰਹੇ ਸਨ, ਜਿਸ ਦੇ ਮੱਦੇਨਜ਼ਰ ਦੋਹਾਂ ਵਿਰੁੱਧ ਤਸਕਰੀ ਦੇ ਮਕਸਦ ਨਾਲ ਨਸ਼ੀਲਾ ਪਦਾਰਥ ਰੱਖਣ ਦੇ ਦੋਸ਼ ਆਇਦ ਕੀਤੇ ਗਏ ਨੇ। ਅਮਰੀਕਾ ਕੈਨੇਡਾ ਦੇ ਬਾਰਡਰ ਤੇ ਪੰਜਾਬੀ ਟਰੱਕ ਡਰਾਈਵਰਾਂ ਦੀ ਇਹ ਕੋਈ ਪਹਿਲੀ ਗ੍ਰਿਫਤਾਰੀ ਨਹੀਂ ਹੈ। ਬੀਤੇ ਸਾਲ ਸੱਠ ਸਾਲ ਦੇ ਰਾਜਕੁਮਾਰ ਮਹਿਮੀ ਨੂੰ ਅੱਸੀ ਕਿਲੋ ਕੋਕੇਨ ਤਸਕਰੀ ਦੇ ਮਾਮਲੇ ਵਿੱਚ ਪੰਦਰਾਂ ਸਾਲ ਦੀ ਸਜ਼ਾ ਸੁਣਾਈ ਗਈ ਸੀ, ਪਰ ਇਸੇ ਦੌਰਾਨ ਉਹ ਭਾਰਤ ਫਰਾਰ ਹੋ ਗਿਆ ਸੀ।
ਰਾਜਕੁਮਾਰ ਮਹਿਮੀ ਨੂੰ ਨਵੰਬਰ ਦੋ ਹਜ਼ਾਰ ਸਤਾਰਾਂ ਵਿੱਚ ਅਮਰੀਕਾ ਤੋਂ ਬ੍ਰਿਟਿਸ਼ ਕੋਲੰਬੀਆ ਵਿੱਚ ਦਾਖਲ ਹੁੰਦਿਆਂ ਕਾਬੂ ਕੀਤਾ ਗਿਆ ਸੀ। ਕੈਨੇਡੀਅਨ ਪੁਲਿਸ ਮੁਤਾਬਿਕ ਰਾਜਕੁਮਾਰ ਮਹਿਮੀ ਗਿਆਰਾਂ ਅਕਤੂਬਰ ਦੋ ਹਜ਼ਾਰ ਬਾਈ ਨੂੰ ਵੈਨਕੂਵਰ ਦੇ ਇੰਟਰਨੈਸ਼ਨਲ ਏਅਰਪੋਰਟ ਤੋਂ ਭਾਰਤ ਫਰਾਰ ਹੋ ਗਿਆ, ਜਿਸ ਦੀ ਗ੍ਰਿਫਤਾਰੀ ਵਾਸਤੇ ਇੰਟਰਪੋਲ ਨੇ ਰੈੱਡ ਨੋਟਿਸ ਵੀ ਜਾਰੀ ਕੀਤਾ ਹੈ। ਇੱਥੇ ਦੱਸਣਾ ਬਣਦਾ ਹੈ ਕਿ ਦੋ ਹਜ਼ਾਰ ਤੇਈ ਦਸੰਬਰ ਵਿੱਚ ਬਰੈਂਪਟਨ ਦੇ ਮਨਪ੍ਰੀਤ ਸਿੰਘ ਨੂੰ ਸੌ ਪਾਉਂਡ ਸ਼ੱਕੀ ਕੋਕੀਨ ਸਣੇ ਗ੍ਰਿਫਤਾਰ ਕੀਤਾ ਗਿਆ ਸੀ। ਇਹ ਗ੍ਰਿਫਤਾਰੀ ਵੀ ਬਲੂ ਵਾਟਰ ਬ੍ਰਿਜ ਤੇ ਕੀਤੀ ਗਈ ਸੀ, ਜਿੱਥੇ ਅਮਰੀਕਾ ਦੇ ਕਸਟਮਜ਼ ਅਤੇ ਬਾਰਡਰ ਪ੍ਰੋਟੈਕਸ਼ਨ ਵਿਭਾਗ ਵੱਲੋਂ ਨਸ਼ਾ ਤਸਕਰਾਂ ਦੀ ਨਕੇਲ ਕੱਸਣ ਵਿੱਚ ਕੋਈ ਕਸਰ ਬਾਕੀ ਨਹੀਂ ਛੱਡੀ ਜਾਂਦੀ। ਉੱਥੇ ਹੀ ਕੈਨੇਡਾ ਬਾਰਡਰ ਸਰਵਿਸਿਜ਼ ਏਜੰਸੀ ਵੀ ਮੁਸਤੈਦੀ ਨਾਲ ਟਰਾਂਸਪੋਰਟ ਟਰੱਕਰਸ ਤੇ ਨਜ਼ਰ ਰੱਖਦੀ ਹੈ। ਜਨਵਰੀ ਦੋ ਹਜ਼ਾਰ ਤੇਈ ਤੋਂ ਅਕਤੂਬਰ ਦੋ ਹਜ਼ਾਰ ਤੇਈ ਦਰਮਿਆਨ ਸੀ ਬੀ ਐਸ ਏ ਵੱਲੋਂ ਤੇਰਾਂ ਸੌ ਕਿਲੋ ਨਸ਼ੀਲੇ ਪਦਾਰਥ ਬਰਾਮਦ ਕੀਤੇ ਗਏ। ਅਮਰੀਕਾ ਦੇ ਰਸਤੇ ਕੈਨੇਡਾ ਤੱਕ ਪੁੱਜਣ ਵਾਲੇ ਜ਼ਿਆਦਾਤਰ ਨਸ਼ੀਲੇ ਪਦਾਰਥ ਮੈਕਸੀਕੋ ਵਿੱਚ ਤਿਆਰ ਕੀਤੇ ਜਾਂਦੇ ਨੇ ਅਤੇ ਟਰੱਕ ਡਰਾਈਵਰਾਂ ਨੂੰ ਲਾਲਚ ਦੇ ਕੇ ਇਹਨਾਂ ਤੋਂ ਤਸਕਰੀ ਕਰਵਾਈ ਜਾਂਦੀ ਹੈ। ਕਈ ਗਿਰੋਹ ਇਸ ਧੰਦੇ ਵਿੱਚ ਸ਼ਾਮਿਲ ਨੇ ਅਤੇ ਤਸਕਰੀ ਦੇ ਇਨ੍ਹਾਂ ਮਾਮਲਿਆਂ ਵਿੱਚੋਂ ਹੀ ਇੱਕ ਤਹਿਤ ਕੈਲਗਰੀ ਦੇ ਸ਼ੁਭਮ ਕੁਮਾਰ, ਬਰੈਂਪਟਨ ਦੇ ਗੁਰਅਮ੍ਰਿਤ ਸਿੱਧੂ ਅਤੇ ਆਯੂਸ਼ ਸ਼ਰਮਾ ਦੀ ਹਵਾਲਗੀ ਅਮਰੀਕਾ ਸਰਕਾਰ ਵੱਲੋਂ ਮੰਗੀ ਗਈ। ਮੌਜੂਦਾ ਵਰ੍ਹੇ ਦੌਰਾਨ ਨਸ਼ਾ ਤਸਕਰਾਂ ਨੇ ਹੱਦ ਹੀ ਕਰ ਦਿੱਤੀ, ਜਦੋਂ ਨੋਵਾ ਸਕੋਸ਼ੀਆ ਦੇ ਹੈਲੀਫੈਕਸ ਵਿਖੇ ਡੇਢ ਟਨ ਸ਼ੱਕੀ ਕੋਕੇਨ ਬਰਾਮਦ ਕੀਤੀ ਗਈ, ਜਿਸ ਦੀ ਅੰਦਾਜ਼ਨ ਕੀਮਤ ਉੱਨੀ ਕਰੋੜ ਡਾਲਰ ਤੋਂ ਵੱਧ ਬਣਦੀ ਹੈ। ਤੇ ਹੁਣ ਵਾਲੀ ਗ੍ਰਿਫਤਾਰੀ ਦੇ ਵਿੱਚ ਵੀ ਦੋ ਪੰਜਾਬੀ ਟਰੱਕ ਡਰਾਈਵਰਾਂ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਉਹਨਾਂ ਕੋਲੋਂ ਬਰਾਮਦ ਹੋਈ ਕੋਕੀਨ ਦੀ ਕੀਮਤ ਸੈਂਤੀ ਲੱਖ ਪੰਜਾਹ ਹਜ਼ਾਰ ਡਾਲਰ ਦੱਸੀ ਜਾ ਰਹੀ ਹੈ। ਕੈਨਫੋਰ ਨੇ ਬ੍ਰਿਟਿਸ਼ ਕੋਲੰਬੀਆ ਦੇ ਦੋ ਸ਼ਹਿਰਾਂ ਵੈਂਡਰਹੂਫ ਅਤੇ ਫੋਰਟ ਸੇਂਟ ਜੌਨ ਦੇ ਵਿੱਚ ਆਰਾ ਮਿੱਲਾਂ ਨੂੰ ਬੰਦ ਕਰਨ ਦਾ ਐਲਾਨ ਕਰ ਦਿੱਤਾ ਹੈ। ਇਸ ਨਾਲ ਲਗਭਗ ਪੰਜ ਸੌ ਕਰਮਚਾਰੀ ਪ੍ਰਭਾਵਿਤ ਹੋਣਗੇ, ਕਿਉਂਕਿ ਕੰਪਨੀ ਉੱਚ ਸੰਚਾਲਨ ਲਾਗਤਾਂ, ਤਾਜ਼ਾ ਮਿੱਲਾਂ ਬੰਦ ਹੋਣ ਲਈ ਯੂਐਸ ਟੈਰਿਫਾਂ ਨੂੰ ਜ਼ਿੰਮੇਵਾਰ ਠਹਿਰਾ ਰਹੀ ਹੈ। ਲੌਗਿੰਗ ਕੰਪਨੀ ਕੈਨਫੋਰ ਨੇ ਬੁੱਧਵਾਰ ਨੂੰ ਐਲਾਨ ਕੀਤਾ ਹੈ ਕਿ ਉਹ ਸਾਲ ਦੇ ਅੰਤ ਤੱਕ ਵੈਂਡਰਹੂਫ ਅਤੇ ਫੋਰਟ ਸੇਂਟ ਜੌਨ, ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਸਥਿਤ ਆਪਣੀਆਂ ਆਰਾ ਮਿੱਲਾਂ ਨੂੰ ਬੰਦ ਕਰ ਦੇਵੇਗੀ, ਜਿਸ ਤੋਂ ਬਾਅਦ ਸੈਂਕੜੇ ਕਾਮਿਆਂ ਨੂੰ ਨੌਕਰੀ ਤੋਂ ਹੱਥ ਧੋਣ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਬ੍ਰਿਟਿਸ਼ ਕੋਲੰਬੀਆ ਦੇ ਜੰਗਲਾਤ ਸੈਕਟਰ ਨੇ ਪਿਛਲੇ ਕੁਝ ਸਾਲਾਂ ਤੋਂ ਬੰਦ ਮਿੱਲਾਂ ਦੀ ਇੱਕ ਲਹਿਰ ਵੇਖੀ ਹੈ ਅਤੇ ਇਹ ਖਬਰ ਬ੍ਰਿਟਿਸ਼ ਕੋਲੰਬੀਆ ਦੇ ਲਈ ਇੱਕ ਤਾਜ਼ਾ ਝਟਕਾ ਹੈ। ਸਟੈਟਿਸਟਿਕਸ ਕੈਨੇਡਾ ਦੇ ਉੱਨੀ ਸੌ ਨੱਬੇ ਦੇ ਦਹਾਕੇ ਦੀ ਸ਼ੁਰੂਆਤ ਤੋਂ ਲੈ ਕੇ ਹੁਣ ਤੱਕ ਦੇ ਅੰਕੜਿਆਂ ਮੁਤਾਬਿਕ ਜੰਗਲਾਤ ਖੇਤਰ ਦੀਆਂ ਚਾਲੀ ਹਜ਼ਾਰ ਤੋਂ ਵੱਧ ਨੌਕਰੀਆਂ ਅਜਿਹੀਆਂ ਨੇ ਜਿਨ੍ਹਾਂ ਤੋਂ ਲੋਕਾਂ ਨੇ ਹੱਥ ਧੋ ਲਿਆ ਹੈ ਅਤੇ ਇਹ ਅੰਕੜੇ ਪਿਛਲੇ ਸਾਲ ਤੱਕ ਬ੍ਰਿਟਿਸ਼ ਕੋਲੰਬੀਆ ਦੇ ਨਾਲ ਸੰਬੰਧਿਤ ਸਨ। ਕੈਨਫੋਰ ਨੇ ਮਿਲ ਦੇ ਬੰਦ ਹੋਣ ਦਾ ਦੋਸ਼ ਲਗਾਇਆ ਹੈ, ਜਿਸ ਦਾ ਕਹਿਣਾ ਹੈ ਕਿ ਵੱਧ ਰਹੀ ਰੈਗੂਲੇਟਰੀ ਗੁੰਝਲਦਾਰਤਾ, ਉੱਚ ਸੰਚਾਲਨ ਲਾਗਤਾਂ ਅਤੇ ਆਰਥਿਕ ਤੌਰ ਤੇ ਵਿਵਹਾਰਿਕ ਲੱਕੜ ਤੱਕ ਭਰੋਸੇਯੋਗ ਤਰੀਕੇ ਨਾਲ ਪਹੁੰਚ ਕਰਨ ਦੀ ਅਸਮਰੱਥਾ ਤੇ ਲਗਭਗ ਪੰਜ ਸੌ ਕਰਮਚਾਰੀਆਂ ਨੂੰ ਪ੍ਰਭਾਵਿਤ ਕੀਤਾ ਜਾਵੇਗਾ।
ਕੰਪਨੀ ਨੇ ਇਹ ਵੀ ਕਿਹਾ ਹੈ ਕਿ ਯੂਐਸ ਦੁਆਰਾ ਹਾਲ ਹੀ ਵਿੱਚ ਦੰਡਕਾਰੀ ਟੈਰਿਫ ਵਾਧੇ ਨੇ ਦੇਸ਼ ਨੂੰ ਕੈਨੇਡਾ ਤੋਂ ਆਯਾਤ ਕੀਤੇ ਸੌਫਟਵੁੱਡ ਲੱਕੜ ਤੇ ਡਿਊਟੀ ਨੂੰ ਲਗਭਗ ਦੁੱਗਣਾ ਕਰ ਦਿੱਤਾ ਹੈ, ਜਿਸ ਦਾ ਮਤਲਬ ਹੈ ਕਿ ਇਸ ਨੂੰ ਜਾਰੀ ਰੱਖਣ ਲਈ ਹੋਰ ਕੈਨਫੋਰ ਆਪਰੇਸ਼ਨਾਂ ਨੂੰ ਜੋਖਮ ਵਿੱਚ ਪਾ ਦਿੱਤਾ ਜਾਵੇਗਾ। ਕੈਨਫੋਰ ਦੇ ਸੀਈਓ ਡੌਨ ਕੇਨ ਨੇ ਇੱਕ ਬਿਆਨ ਵਿੱਚ ਕਿਹਾ ਕਿ ਅਸੀਂ ਆਪਣੇ ਸੂਬੇ ਦੇ ਬੁਨਿਆਦੀ ਜੰਗਲ ਉਦਯੋਗ ਵਿੱਚ ਗਿਰਾਵਟ ਨਾਲ ਤਬਾਹ ਹੋ ਗਏ ਹਾਂ। ਅਸੀਂ ਪਛਾਣਦੇ ਹਾਂ ਕਿ ਇਹਨਾਂ ਬੰਦ ਹੋਣ ਨਾਲ ਸਾਡੇ ਕਰਮਚਾਰੀਆਂ ਅਤੇ ਉਹਨਾਂ ਦੇ ਪਰਿਵਾਰਾਂ ਦੇ ਨਾਲ-ਨਾਲ ਸਾਡੇ ਫਸਟ ਨੇਸ਼ਨਜ਼ ਭਾਈਵਾਲਾਂ, ਠੇਕੇਦਾਰਾਂ, ਸਪਲਾਇਰਾਂ, ਭਾਈਚਾਰਿਆਂ ਅਤੇ ਗਾਹਕਾਂ ਤੇ ਕੀ ਅਸਰ ਪਵੇਗਾ। ਉਹਨਾਂ ਕਿਹਾ ਕਿ ਅਸੀਂ ਆਪਣੇ ਕਰਮਚਾਰੀਆਂ ਦਾ ਸਮਰਥਨ ਕਰਨ ਲਈ ਵਚਨਬੱਧ ਹਾਂ ਅਤੇ ਇੱਕ ਕਰਮਚਾਰੀ ਪਰਿਵਰਤਨ ਯੋਜਨਾ ਤੇ ਸਾਡੇ ਯੂਨੀਅਨ ਭਾਈਵਾਲਾਂ ਨਾਲ ਕੰਮ ਕਰਾਂਗੇ, ਜਿਸ ਵਿੱਚ ਵੱਖ ਹੋਣਾ ਵੀ ਸ਼ਾਮਲ ਹੈ। ਕੈਨਫੋਰ ਇੱਕ ਜਨਤਕ ਤੌਰ ਤੇ ਵਪਾਰ ਕਰਨ ਵਾਲੀ ਕੰਪਨੀ ਹੈ, ਜਿਸ ਦਾ ਮੁੱਖ ਦਫ਼ਤਰ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਹੈ ਅਤੇ ਦੁਨੀਆ ਭਰ ਵਿੱਚ ਸੰਚਾਲਨ ਦੇ ਨਾਲ ਕੈਨਫੋਰ ਨੇ ਦੋ ਹਜ਼ਾਰ ਚੌਵੀ ਦੀ ਪਹਿਲੀ ਅਤੇ ਦੂਜੀ ਤਿਮਾਹੀ ਲਈ ਸੰਚਾਲਨ ਘਾਟੇ ਨੂੰ ਪੋਸਟ ਕੀਤਾ ਹੈ ਤੇ ਦੋ ਹਜ਼ਾਰ ਤੇਈ ਵਿੱਚ ਪੰਜ ਸੌ ਬੱਤੀ ਮਿਲੀਅਨ ਡਾਲਰ ਦਾ ਕੁੱਲ ਆਪਰੇਟਿੰਗ ਘਾਟਾ ਵੀ ਪੋਸਟ ਕੀਤਾ ਹੈ। ਕੇਨ ਨੇ ਕਿਹਾ ਕਿ ਕੰਪਨੀ ਨੇ ਬ੍ਰਿਟਿਸ਼ ਕੋਲੰਬੀਆ ਵਿੱਚ ਲੱਖਾਂ ਡਾਲਰਾਂ ਦਾ ਨੁਕਸਾਨ ਝੱਲਿਆ ਹੈ। ਹਾਲ ਹੀ ਦੇ ਸਾਲਾਂ ਵਿੱਚ ਆਪਰੇਸ਼ਨ ਫੋਰਟ ਸੇਂਟ ਜੌਨ ਦੀ ਮੇਅਰ ਲੀਲੀਆ ਹੈਂਸਨ ਨੇ ਕਿਹਾ ਕਿ ਕੈਨਫੋਰ ਦੀ ਘੋਸ਼ਣਾ ਤੋਂ ਸ਼ਹਿਰ ਡੂੰਘੇ ਸਦਮੇ ਦੇ ਵਿੱਚ ਹੈ ਤੇ ਦੁਖੀ ਹੈ। ਪ੍ਰਿੰਸ ਜਾਰਜ, ਬ੍ਰਿਟਿਸ਼ ਕੋਲੰਬੀਆ ਵਿੱਚ ਯੂਨਾਈਟਿਡ ਸਟੀਲ ਵਰਕਰਜ਼ ਲੋਕਲ ਇੱਕ ਦੋ ਜ਼ੀਰੋ ਇੱਕ ਸੱਤ ਦੇ ਪ੍ਰਧਾਨ ਬ੍ਰਾਇਨ ਓ'ਰੂਰਕੇ ਨੇ ਕਿਹਾ ਕਿ ਕ੍ਰਮਵਾਰ ਲਗਭਗ ਤਰਤਾਲੀ ਸੌ ਲੋਕਾਂ ਅਤੇ ਇੱਕੀ ਹਜ਼ਾਰ ਲੋਕਾਂ ਦੇ ਭਾਈਚਾਰੇ ਵੈਂਡਰਹੂਫ ਅਤੇ ਫੋਰਟ ਸੇਂਟ ਜੌਨ ਵਿੱਚ ਨੌਕਰੀਆਂ ਦੇ ਨੁਕਸਾਨ ਦੇ ਨਾਲ ਇੱਕ ਵੱਡਾ ਘਾਟਾ ਹੋਵੇਗਾ। ਓ'ਰੂਰਕੇ ਨੇ ਸੂਬਾਈ ਸਰਕਾਰ ਤੇ ਮਿਲ ਦੇ ਲਗਾਤਾਰ ਬੰਦ ਹੋਣ ਤੇ ਉਂਗਲ ਚੁੱਕਦਿਆਂ ਕਿਹਾ ਕਿ ਲੌਗਿੰਗ ਹਜੇ ਵੀ ਬ੍ਰਿਟਿਸ਼ ਕੋਲੰਬੀਆ ਵਿੱਚ ਇੱਕ ਵਿਹਾਰਕ ਉਦਯੋਗ ਸੀ। ਆਰਥਿਕ ਤੌਰ ਤੇ ਵਰਤੋਂਯੋਗ ਲੱਕੜ ਤੱਕ ਪਹੁੰਚ ਦੇ ਜਾਰੀ ਮੁੱਦੇ ਦੇ ਵਿਚਾਲੇ ਵੀ ਇੱਕ ਲਿਖਤੀ ਰਿਲੀਜ਼ ਦੇ ਵਿੱਚ ਯੂਨਾਈਟਿਡ ਸਟੀਲ ਵਰਕਰਜ਼ ਦੇ ਨਿਰਦੇਸ਼ਕ ਸਕਾਟ ਲੂਨੀ ਨੇ ਬ੍ਰਿਟਿਸ਼ ਕੋਲੰਬੀਆ ਸਰਕਾਰ ਨੂੰ ਜੰਗਲਾਤ ਉਦਯੋਗ ਅਤੇ ਇਸ ਨੂੰ ਚਲਾਉਣ ਵਾਲੀਆਂ ਕਾਰਪੋਰੇਸ਼ਨਾਂ ਤੇ ਨੇੜਿਓਂ ਨਜ਼ਰ ਰੱਖਣ ਲਈ ਕਿਹਾ ਹੈ, ਇਹ ਵੀ ਦੱਸਦੇ ਹੋਏ ਕਿ ਪਿਛਲੇ ਦਹਾਕੇ ਦੌਰਾਨ ਕੈਨਫੋਰ ਨੇ ਸੂਬੇ ਵਿੱਚ ਆਪਣੀਆਂ ਤੇਰਾਂ ਮਿੱਲਾਂ ਵਿੱਚੋਂ ਦਸ ਨੂੰ ਬੰਦ ਕਰ ਦਿੱਤਾ ਸੀ। ਇੱਕ ਬਿਆਨ ਵਿੱਚ ਬ੍ਰਿਟਿਸ਼ ਕੋਲੰਬੀਆ ਜੰਗਲਾਤ ਮੰਤਰੀ ਬਰੂਸ ਰੋਲਸਟਨ ਨੇ ਕਿਹਾ ਹੈ ਕਿ ਸੂਬਾ ਬ੍ਰਿਟਿਸ਼ ਕੋਲੰਬੀਆ ਵਿੱਚ ਜੰਗਲਾਤ ਉਦਯੋਗ ਲਈ ਟਿਕਾਊ ਫਾਈਬਰ ਦੀ ਸਪਲਾਈ ਨੂੰ ਯਕੀਨੀ ਬਣਾਉਣ ਲਈ ਕਾਰਵਾਈ ਕਰ ਰਿਹਾ ਹੈ, ਜੰਗਲ ਦੀ ਅੱਗ ਅਤੇ ਪਹਾੜੀ ਪਾਈਨ ਬੀਟਲ ਦੇ ਸੰਕਰਮਣ ਤੋਂ ਬਾਅਦ ਜਿਸ ਨੇ ਸਪਲਾਈ ਨੂੰ ਪ੍ਰਭਾਵਿਤ ਕੀਤਾ ਹੈ। ਮੰਤਰੀ ਨੇ ਪ੍ਰੋਗਰਾਮਾਂ ਵੱਲ ਇਸ਼ਾਰਾ ਕਰਦਿਆਂ ਹੋਇਆਂ ਉਦਾਹਰਨ ਦੇ ਰੂਪ ਦੇ ਵਿੱਚ ਬ੍ਰਿਟਿਸ਼ ਕੋਲੰਬੀਆ ਦੀ ਮੈਨੂਫੈਕਚਰਿੰਗ ਜੌਬ ਫੰਡ ਬਾਰੇ ਗੱਲ ਕੀਤੀ, ਜਿਸ ਤਰ੍ਹਾਂ ਸਰਕਾਰ ਸਥਾਨਕ ਜੰਗਲਾਤ ਕਾਰਜਾਂ ਨੂੰ ਉਤਸ਼ਾਹਿਤ ਕਰ ਰਹੀ ਹੈ। ਅੱਜ ਦੇ Canada News bulletin ਵਿੱਚ ਬਸ ਇੰਨਾ ਹੀ। ਜਾਂਦੇ ਜਾਂਦੇ ਇੱਕ ਵਾਰ ਫਿਰ ਨਜ਼ਰ ਮਾਰ ਲੈਂਦੇ ਹਾਂ ਮੁੱਖ ਹੈਡਲਾਈਨਸ ਤੇ। Ontario ਦੇ ਕਨਵੀਨੀਅੰਸ ਸਟੋਰਾਂ ਤੇ ਸ਼ਰਾਬ ਦੀ ਵਿਕਰੀ ਹੋਈ ਸ਼ੁਰੂ, ਸਵੇਰੇ ਸੱਤ ਵਜੇ ਤੋਂ ਲੈ ਕੇ ਰਾਤ ਗਿਆਰਾਂ ਵਜੇ ਤੱਕ ਵਿਕੇਗੀ ਅਲਕੋਹਲ।
ਕਿਊਬਿਕ ਦੇ ਕੈਬਨਿਟ ਮੰਤਰੀ ਪੀਅਰ ਫਿਟਜ਼ਗਿਬਨ ਨੇ ਦਿੱਤਾ ਅਸਤੀਫਾ। ਪ੍ਰੀਮੀਅਰ ਫ੍ਰੈਂਕੁਆ ਲੇਗੋਲਟ ਕਰਨਗੇ ਨਵੇਂ ਮੰਤਰੀਆਂ ਦਾ ਐਲਾਨ। ਲਿਬਰਲ ਸਰਕਾਰ ਨਾਲ ਤੋੜ ਵਿਛੋੜੇ ਤੋਂ ਬਾਅਦ ਪਹਿਲੀ ਵਾਰ ਮੀਡੀਆ ਦੇ ਰੂਬਰੂ ਹੋਏ Jagmeet Singh, ਬੇਭਰੋਸਗੀ ਦੇ ਵੋਟ ਬਾਰੇ ਨਹੀਂ ਦਿੱਤਾ ਕੋਈ ਸਪਸ਼ਟੀਕਰਨ। ਪ੍ਰਵਾਸੀਆਂ ਨੂੰ ਕੈਨੇਡਾ ਦੇ ਰੂਰਲ ਇਲਾਕਿਆਂ 'ਚ ਆਕਰਸ਼ਿਤ ਕਰਨ ਵਾਲਾ ਪਾਇਲਟ ਪ੍ਰੋਗਰਾਮ ਖਤਮ, ਇਕੱਤੀ ਅਗਸਤ ਨੂੰ ਪ੍ਰੋਗਰਾਮ ਦੀ ਮਿਆਦ ਕੀਤੀ ਹੈ ਖਤਮ। ਇਸ ਦੇ ਨਾਲ ਹੀ ਮੈਨੂੰ ਦਿਓ ਇਜਾਜ਼ਤ, ਕੱਲ੍ਹ ਫਿਰ ਮਿਲਾਂਗੇ ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ। ਧੰਨਵਾਦ।